ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਗੇਟ ਵਾਲੇ ਰੋਡ ਤੇ ਸਾਰੇ ਸੇਵਾ ਕਰ ਰਹੇ ਆ, ਜੋ ਕਿ ਅੱਜ ਸੰਗਰਾਂਦ ਤੇ ਅਨਾਉਂਸਮੈਂਟ ਕੀਤਾ ਸੀ ਅੰਕਲ ਹੋਣਾ ਨੇ। ਤੇ ਸੰਗਤਾਂ ਪਹੁੰਚੀਆਂ ਹੋਈਆਂ, ਲੱਗੀਆਂ ਹੋਈਆਂ। ਇੱਕ ਕਿਆਰੀ ਤਾਂ ਅਸੀਂ ਸਾਫ਼ ਕਰ ਦਿੱਤੀ ਐਨ ਪੂਰੀ, ਐਨ ਬੂਟੇ ਨਵੇਂ ਲਾਤੇ, ਘਾਹ ਪੱਟ ਦਿੱਤਾ ਸਾਰਾ ਤੇ ਚੱਲ ਰਹੀ ਆ ਸੇਵਾ। ਬੀਬੀਆਂ ਪਹੁੰਚੀਆਂ ਹੋਈਆਂ ਤੇ ਸਾਡੇ ਧਰਮਵੀਰ ਉਰਫ ਧਰਮਾ ਜੀ ਲੱਗੇ ਹੋਏ ਨੇ ਕਹੀ ਦੇ ਨਾਲ ਸੇਵਾ ਕਰਨਾ ਐਨ ਜੋਰਾ ਸ਼ੋਰਾ ਤੇ। ਤੇ ਉਸ ਤੋਂ ਬਾਅਦ ਬੀਬੀਆਂ ਵੀ ਲੱਗੀਆਂ ਹੋਈਆਂ ਸਾਰੀਆਂ ਸੇਵਾ ਕਰਨ। ਤੰਮੇ ਹੌਲੀ ਓਏ। ਲਓ ਜੀ, ਇੱਕ ਕਿਆਰੀ ਤਾਂ ਸਾਡੀ ਹੋ ਗਈ ਸਾਫ਼, ਫਿਰ ਉਸ ਤੋਂ ਬਾਅਦ ਦੂਜੀ ਕਰਾਂਗੇ। ਤੇ ਆਪਾਂ ਇਹ ਜਿਹੜਾ ਬੂਟੇ ਜਿਹੜੇ ਲਾਏ ਵੀ ਆਪਾਂ ਇਸੀ, ਇਹਦੀ ਟੇਕ ਕੇਅਰ ਵੀ ਆਪਾਂ ਹੀ ਕਰਨੀ ਆ। ਆਹ ਸਾਡੇ ਰੇਨੂ ਭਾਬੀ ਜੀ ਲੱਗੇ ਹੋਏ ਨੇ ਸੇਵਾ ਕਰਨ, ਕੈਨਾ ਆਂਟੀ, ਸਾਡੇ ਦੂਸਰੇ ਆਂਟੀ, ਮੰਮੀ ਤੇ ਬਬਲੀ ਆਂਟੀ ਲੱਗੇ ਹੋਏ ਆ ਰੰਬੇ ਦੇ ਨਾਲ ਘਾਹ ਖੋਤਣ ਪੂਰਾ ਐਨ। ਆ ਆਂਟੀ ਸਾਡੇ ਸੇਵਾ ਚੱਲ ਰਹੀ ਪੂਰੀ। ਸਾਡੇ ਚਾਚੀ ਇਹ ਵੀ ਨੇ ਸੇਵਾ ਕਰ ਰਹੇ ਨੇ ਇੱਥੇ। ਤੇ ਸ਼੍ਰੀ ਗੁਰੂ ਰਵਿਦਾਸ ਗੇਟ ਵਾਲਾ ਰੋਡ ਜਿਹੜਾ ਸ਼੍ਰੀ ਗੁਰੂ ਰਵਿਦਾਸ ਭਵਨ ਨੂੰ ਜਾਂਦਾ ਸਿੱਧਾ, ਇੱਥੇ ਅਸੀਂ ਕੁਛ ਕੁ ਦਿਨਾਂ ਬਾਅਦ ਅਸੀਂ ਨਾ ਸੇਵਾ ਰੱਖੀ ਦੀ ਆ, ਜਿੱਦਾਂ ਬੂਟੇ ਜਿਹੜੇ ਖਰਾਬ ਹੋ ਜਾਂਦੇ ਆ ਉਹਨਾਂ ਬੂਟਿਆਂ ਨੂੰ ਪੱਟ ਦਈਦਾ ਆ, ਪਾਣੀ ਵੀ ਛੱਡ ਦਈਦਾ ਸ਼ਾਮ ਨੂੰ ਡੇਲੀ। ਤੇ ਘਾਹ ਘੂਹ ਸਾਫ਼ ਸਾਡੇ ਅੰਕਲ ਜੀ ਵੀ ਲੱਗੇ ਹੋਏ ਨੇ ਐਨ ਚੰਗੀ ਤਰ੍ਹਾਂ। ਅੰਕਲ ਤੁਹਾਡਾ ਨਾਮ ਅਸ਼ੋਕ ਕੁਮਾਰ ਆ ਨਾ? ਆਹ ਮੇਰੇ ਦਿਮਾਗ 'ਚ ਆਉਂਦਾ ਸੀ। ਇਹਨੇ ਸਾਡੇ ਅਸ਼ੋਕ ਕੁਮਾਰ ਸਾਂਪਲਾ ਜੀ ਅੰਕਲ ਜੀ ਲੱਗੇ ਹੋਏ ਨੇ ਐਨ ਚੰਗੀ ਤਰ੍ਹਾਂ ਸਾਫ਼ ਸਫਾਈ ਲੱਗੇ ਆ ਕਿਆਰੀ ਦੀ ਕਰਨ। ਦੇਖੋ ਤਾਂ ਲੱਗਦਾ ਪਤਾ ਕਿ ਨਹੀਂ ਇੱਦਾਂ ਹੁੰਦੀ ਆ। ਇੱਧਰ ਵੀ ਆ ਦੇਖੋ ਤਾਂ ਸਾਰੇ ਲੱਗੇ ਹੋਏ ਆ, ਦਲਵੀਰ ਭਾਜੀ, ਦੀਪਾ ਭਾਜੀ। ਉਧਰ ਪਾਣੀ ਛੱਡ ਦਿੱਤਾ ਗਿਆ। ਲਓ ਜੀ, ਐ ਓਕੇ ਆ, ਸਹੀ ਆ। ਤੇ ਦੀਪਾ ਭਾਜੀ ਉਹਨਾਂ ਦੀ ਬੇਟੀ ਵੀ ਆਈ ਹੈ ਨਾਲ, ਚਮਨ ਲਾਲ ਅੰਕਲ, ਰਾਜ ਭਾਜੀ, ਮੋਜੀ ਭਾਜੀ, ਸਾਡੇ ਤਾਰਾ ਚੰਦ ਅੰਕਲ ਜੀ, ਬਾਂਸੀ ਲਾਲ ਅੰਕਲ ਜੀ, ਉਹ ਪਿੱਛੇ ਬਾਬਾ ਜੀ। ਬਾਬਾ ਜੀ, ਹਾਂਜੀ ਅੰਕਲ ਜੀ, ਕੁਛ ਕਹਿਣਾ?
ਆਓ ਜੀ।
ਤੁਹਾਡਾ live ਚੱਲ ਰਿਹਾ YouTube ਤੇ।
ਨਹੀਂ, ਬਸ ਠੀਕ ਹੈ, thank you, ਧੰਨਵਾਦ ਸਾਰਿਆਂ ਦਾ, ਸੰਗਤਾਂ ਦਾ ਜਿਹੜਿਆਂ ਨੇ ਆਪਣਾ ਯੋਗਦਾਨ ਪਾਇਆ ਹੈ।
ਵਾਹ ਜੀ ਵਾਹ।
ਕੱਲ੍ਹ ਨੂੰ ਫੇਰ ਸਾਢੇ ਪੰਜ ਵਜੇ, ਸਾਢੇ ਪੰਜ ਵਜੇ ਸੰਗਤਾਂ
ਕੱਲ੍ਹ ਨੂੰ ਫੇਰ ਸਾਢੇ ਪੰਜ ਵਜੇ ਇੱਦਾਂ ਹੀ ਸ਼੍ਰੀ ਗੁਰੂ ਰਵਿਦਾਸ ਗੇਟ phillaur ਤੇ ਨੇੜੇ।
ਤੇਰੇ YouTube channel ਰਾਹੀਂ ਅਸੀਂ ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਕੁਝ ਬੂਟੇ ਲੱਗਣੇ ਆ, ਉਹ ਤੁਸੀਂ ਬੂਟੇ ਲਾ ਸਕਦੇ ਆ।
ਅੱਛਾ ਜੀ, ਓਕੇ ਠੀਕ ਹੈ। ਮੈਂ ਮੈਂ ਪਰਸਨਲ ਵੀ ਪਾ ਦਾਂਗੇ ਆਪਾਂ ਵੀਡੀਓ ਬਣਾ ਕੇ ਸਾਰਿਆਂ ਨੂੰ, ਜੇ ਕਿਸੇ ਨੇ ਬੂਟੇ ਲਾਉਣੇ ਆ ਇੱਥੇ ਆ ਕੇ ਲਾ ਸਕਦਾ ਜਿੱਦਾਂ ਮਰਜ਼ੀ ਹੈ।
ਸਾਰੀ ਸੰਗਤ ਨੂੰ ਬੇਨਤੀ ਆ।
ਸਾਡੀ ਕੋਈ ਵੀ ਹੈਲਪ ਦੀ ਲੋੜ ਹੈਗੀ ਆ ਤਾਂ ਅਸੀਂ ਏਦਾਂ ਹੀ ਜਿੱਦਾਂ ਅੱਜ ਅਸੀਂ ਇਕੱਠੇ ਹੋਏ ਨਾ ਪੱਚੀ ਤੀਹ ਜਣੇ, ਏਦਾਂ ਹੀ ਅਸੀਂ ਸਾਰਿਆਂ ਨੇ। ਤੇ ਸਾਡੇ ਚਮਨ ਲਾਲ ਅੰਕਲ, ਦੀਪਾ ਭਾਜੀ ਤੇ ਬੰਸੀ ਲਾਲ ਅੰਕਲ ਦਾ ਚਲੋ ਪਹਿਲਾਂ ਸਫਾਈ ਕਰ ਚੁੱਕੇ ਐ ਚੰਗੀ ਤਰ੍ਹਾਂ। ਦੇਖੋ ਐ ਅੱਜ ਤਾਂ ਪੂਰੀ ਸਫਾਈ ਹੋ ਗਈ, ਹੁਣ ਕੱਲ੍ਹ ਦੀ ਦਿਹਾੜੀ ਫੇਰ ਲਾਵਾਂਗੇ ਇੱਕ ਵਾਰ।
ਹਾਂਜੀ ਹਾਂਜੀ, ਕੋਈ ਵੀ ਆ ਸਕਦਾ ਜੇ ਮੇਰਾ ਵੀਰ ਭਰਾ ਕੋਈ ਲਾਗੇ ਤੋਂ ਸਾਡੇ ਤੋਂ live ਦੇਖ ਰਿਹਾ ਸਾਡਾ ਨਾ, ਤੇ ਕੱਲ੍ਹ ਨੂੰ ਠੀਕ ਸਾਢੇ ਪੰਜ ਵਜੇ ਇੱਥੇ ਸ਼੍ਰੀ ਗੁਰੂ ਰਵਿਦਾਸ ਗੇਟ ਨੇੜੇ ਬॉयਜ਼ ਸਕੂਲ, ਜਿਹੜਾ ਸਿਵਲ ਹਸਪੀਟਲ ਰੋਡ ਜਾਂਦਾ। ਚਲੋ ਜਿਹੜੇ ਤਾਂ ਸਾਡੇ ਨਾਉ ਨਾਲ ਜਿਹੜੇ ਜਾਣਦੇ ਹੀ ਆ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਹੋਰ ਵੀ ਆ ਜਾਂ ਕੋਈ ਆਸੇ ਪਾਸੇ ਆਉਣਾ ਚਾਹੁੰਦਾ ਤਾਂ ਸਾਡੇ ਨਾਲ ਸਾਡਾ ਹੱਥ ਵਟਾ ਸਕਦਾ ਆ ਕੇ ਸਾਰੇ। ਤੇ ਅਸੀਂ ਅੱਜ ਦੀ ਜਿਹੜੀ ਵੀਡੀਓ ਬਣਾਈ ਆ, ਇੰਟਰਵਿਊ ਜੀ ਕੀਤੀ ਸਾਰਿਆਂ ਦੇ ਨਾਲ, ਜਿੱਦਾਂ ਰਾਜ ਭਾਈ ਨੂੰ ਦੋ ਚਾਰ ਸ਼ਬਦ ਪੁੱਛੇ ਸੀਗੇ, ਦੀਪੇ ਭਾਈ ਨੂੰ ਪੁੱਛੇ ਸੀ, ਸਾਰਿਆਂ ਨੂੰ ਪੁੱਛੇ ਸੀ, ਉਹ ਵੀ ਵੀਡੀਓ ਅਸੀਂ ਕੁਛ ਕੁ ਮਿੰਟਾਂ ਬਾਅਦ ਮੈਂ ਅਪਲੋਡ ਕਰੂੰਗਾ। ਤੇ ਜਿਵੇਂ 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 ਸੰਗਤਾਂ ਲੱਗੀਆਂ ਸੇਵਾ ਕਰਨ, ਦੇਖੋ ਤਾਂ ਅੰਕਲ ਤਾਂ ਆਪਣੇ ਗਲਵਜ਼ ਵੀ ਨਾਲ ਲੈ ਕੇ ਆਏ ਹੋਏ ਐ, ਚੰਗੀ ਤਰ੍ਹਾਂ ਸੇਵਾ ਲੱਗੇ ਹੋ ਕਰ। ਹਾਂ ਸਹੀ ਆ। ਚੱਕ ਅੰਕਲ ਉਧਰੋਂ ਪਾਣੀ ਛੱਡ ਦਿੱਤਾ ਉਹਨਾਂ ਨੇ। ਹਾਂਜੀ ਕੋਈ ਨਹੀਂ, ਤਾਂ ਥੋੜਾ ਜਿਹਾ ਦੂਰ ਆ, ਕੋਈ ਨਹੀਂ। ਹਾਂਜੀ ਤੁਸੀਂ ਕੱਪੜੇ ਨਾ ਗਿੱਲੇ ਕਰ ਲਿਓ। ਹਾਂਜੀ ਸਾਡੇ ਬਾਊ ਸੋਹਣ ਲਾਲ ਜੀ ਉਹ ਹਨਾ ਬੋਰਿਆਂ ਦੇ ਵਿੱਚ ਘਾਹ ਪਾ ਕੇ ਘਾਹ ਨੂੰ ਹਨਾ ਛੱਡਣ ਗਏ ਉਹ ਆ, ਤੇ ਉਹ ਵੀ ਆਏ ਸੀਗੇ। ਤੇ ਆ ਬੀਬੀਆਂ ਸਾਡੇ ਨਾਲ ਜਿਹੜੀਆਂ ਅੱਜ ਪਹੁੰਚੀਆਂ ਸੀਗੀਆਂ, ਜਿਹੜੀਆਂ ਮੰਗਲਵਾਰ ਦੀ ਮੰਗਲਵਾਰ ਵੀ ਸੇਵਾ ਕਰਦੀਆਂ ਹੁੰਦੀਆਂ, ਇਹ ਉਹ ਬੀਬੀਆਂ ਆ। ਤੇ ਜਿੱਦਾਂ ਆਂਟੀ ਹੁਣ ਤੁਰੇ ਆ ਰਹੇ ਆ ਸਾਡੇ, ਇਹ ਵੀ ਮੰਗਲਵਾਰ ਦੀ ਮੰਗਲਵਾਰ ਸੇਵਾ ਕਰਦੇ, ਤੇ ਵੈਸੇ ਵੀ ਡੇਲੀ ਜਿੱਥੇ ਵੀ ਲੋੜ ਹੋਵੇ ਸੇਵਾ ਦੀ, ਇਹ ਬੀਬੀਆਂ ਦਾ ਗਰੁੱਪ ਬਣਿਆ ਸਾਡਾ ਇੱਕ, ਉਹ ਪਹੁੰਚ ਜਾਂਦੇ time to time. Babli aunty, ਬਸ ਹੋ ਗਈ ਕਿਆਰੀ ਇੱਥੇ ਤੱਕਰ?
ਹਾਂਜੀ ਹਾਂਜੀ।
ਚਲੋ ਠੀਕ ਆ, ਹੁਣ ਕੱਲ੍ਹ ਨੂੰ ਫੇਰ ਆਉਂਗੇ? ਚਲੋ ਫੇਰ ਆਉਣਗੇ ਕੱਲ੍ਹ, ਕੱਲ੍ਹ ਨੂੰ ਸਾਢੇ ਪੰਜ ਆਉਂਗੇ। ਚਲੋ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਤੇ ਕੱਲ੍ਹ ਨੂੰ ਫੇਰ ਇਸੇ ਤਰ੍ਹਾਂ live ਹੋਵਾਂਗੇ।